ਤਿੰਨੋਂ ਹੀ ਮਾਰ ਗਏ ਉਹਦੇ ਚਾਚੇ ਮੇਰੇ ਭਾਂਜੇ ਨੂੰ ਅੰਦਰ ਸੁੱਤੇ ਪਏ ਨੂੰ, ਸੁੱਤੇ ਪਏ ਨੂੰ ਹੀ ਮਾਰ ਗਏ। ਮਾਂ ਸੈਰ ਤੇ ਗਈ ਹੋਈ ਸੀ, ਪਿਓ ਡਿਊਟੀ ਚਲਾ ਗਿਆ। ਇਹਨਾਂ ਦੀ ਪਤਾ ਨਹੀਂ ਕੀ ਰੰਜਿਸ਼ ਇਹਨਾਂ ਨੇ ਕੱਢ ਲਈ ਸਾਡੇ ਬੱਚੇ ਨਾਲ।
ਮੇਰਾ ਬੱਚਾ ਮਾਰ ਗਏ ਮਾਸੂਮ ਜਿਹਾ, 13 ਸਾਲ ਦਾ ਮੇਰਾ ਬੱਚਾ ਸੀਗਾ, ਸੁੱਤੇ ਨੂੰ ਮਾਰ ਗਏ। ਉਹਦੇ ਤਿੰਨੇ ਚਾਚੇ ਜੋਨੀ, ਹੈਪੀ, ਮੋਨੂ, ਤਿੰਨੇ ਮੇਰਾ ਬੱਚਾ ਖਾ ਗਏ ਨੇਗੇ।
ਤਿੰਨੋਂ ਹੀ ਮਾਰ ਗਏ ਉਹਦੇ ਚਾਚੇ ਮੇਰੇ ਭਾਂਜੇ ਨੂੰ ਅੰਦਰ ਸੁੱਤੇ ਪਏ ਨੂੰ, ਸੁੱਤੇ ਪਏ ਨੂੰ ਹੀ ਮਾਰ ਗਏ। ਮਾਂ ਸੈਰ ਤੇ ਗਈ ਹੋਈ ਸੀ, ਪਿਓ ਡਿਊਟੀ ਚਲਾ ਗਿਆ। ਇਹਨੇ ਆ ਕੇ ਦੇਖਿਆ ਖੂਨੋ ਖੂਨ ਹੋਇਆ ਪਿਆ। ਉੱਪਰੋਂ ਦੀ ਕੋਲ ਘਰ ਬੈਠੇ ਹੋਏ ਨਹੀਂ ਉੱਠ ਰਹੇ, ਕੋਲ ਬੈਠੇ ਹੋਏ ਨੇ। ਇਹਨਾਂ ਨੂੰ ਕੀ ਸੁਣੀ ਨਹੀਂ ਉਹਦੀ ਆਵਾਜ਼? ਸਭ ਸੁਣੀ ਹੈ। ਇਹਨਾਂ ਦੀ ਪਤਾ ਨਹੀਂ ਕੀ ਰੰਜਿਸ਼ ਇਹਨਾਂ ਨੇ ਕੱਢ ਲਈ ਸਾਡੇ ਬੱਚੇ ਨਾਲ।
ਮੇਰਾ ਬੱਚਾ।
ਇਹਨਾਂ ਨੇ ਰੰਜਿਸ਼ ਕੱਢੀ ਹੈ। ਚਾਕੂ ਪੇਟ ਚੋਂ ਕੱਢਿਆ ਮਾਂ ਨੇ ਆ ਕੇ, ਪੇਟ ਚੋਂ ਕੱਢਿਆ।
ਕਰਨੈਲ ਸਿੰਘ ਜੀ, ਕੀ ਹੋਇਆ ਉਰੇ?
ਮੈਂ ਤਾਂ ਤ੍ਰਿਪੜੀ ਰਹਿੰਦਾ ਜੀ।
ਅੱਛਾ ਜੀ।
ਸਵੇਰੇ ਮੈਸੇਜ ਆਇਆ ਸੀ ਬਾਈ ਸ਼ਰਨੇ ਨੂੰ ਚਾਕੂ ਮਾਰ ਕੇ ਮਾਰਤਾ।
ਅੱਛਾ ਜੀ।
ਮੈਂ ਕਿਹਾ ਫਿਰ? ਕਹਿੰਦੇ ਨਹੀਂ ਮਾਰਤਾ, ਤੁਸੀਂ ਜਲਦੀ ਆ ਜਾਓ। ਮੈਂ ਵਿਸ਼ਵਾਸ ਹੀ ਨਹੀਂ ਕੀਤਾ।
ਕਿਹਨੇ ਮਾਰਤਾ ਜੀ?
ਕੀ ਪਤਾ ਕਿਹਨੇ ਮਾਰਤਾ।
ਉਹਦੇ ਚਾਚੇ ਨੇ ਮਾਰਿਆ, ਕੀ ਪਤਾ।
ਓਏ ਇੱਕ ਮਿੰਟ ਰੁਕਤਾ ਜਾ ਤੂੰ, ਓਏ ਉਹ ਰੁਕਦਾ ਜਾ।
ਚਾਚੇ ਨੇ ਮਾਰਿਆ ਉਹਦੇ ਨੇ।
ਫੇਰ ਫੋਨ ਆਇਆ, ਮੈਂ ਕਿਹਾ ਮੈਨੂੰ ਤਰੀਕੇ ਨਾਲ ਗੱਲ ਦੱਸ ਵੀ ਕਿਹਨੂੰ ਮਾਰਿਆ, ਕਿਹਨੇ ਮਾਰਿਆ, ਕੀ ਮਾਰਿਆ।
ਸਹੀ ਗੱਲ ਕਰੋ। ਨਾਲ ਚਾਚੇ ਨੇ।
ਉਹ ਕਹਿੰਦਾ ਜੀ ਜੋਨੀ ਜੋਨੀ ਹੈ, ਇਹਦਾ ਚਾਚਾ ਜੋਨੀ।
ਨਾਮ ਲਓ ਜੋਨੀ ਦਾ।
ਉਹ ਚੁੱਪ।
ਮੋਨੂ, ਹੈਪੀ, ਦਾਦੀ ਕਿੰਨੇ ਰਲੇ ਹੋਏ ਨੇ, ਕੀ ਪੁੱਛ ਰਹੇ ਹੋ?
ਹਾਂਜੀ, ਕੀ ਹੋਇਆ ਜੀ?
ਮੇਰਾ ਬੱਚਾ ਮਾਰ ਗਏ ਮਾਸੂਮ ਜਿਹਾ, 13 ਸਾਲ ਦਾ ਮੇਰਾ ਬੱਚਾ ਸੀਗਾ, ਸੁੱਤੇ ਨੂੰ ਮਾਰ ਗਏ।
ਕੌਣ ਮਾਰ ਗਿਆ?
ਹਾਏ, ਉਹਦੇ ਤਿੰਨੇ ਚਾਚੇ ਜੋਨੀ, ਹੈਪੀ, ਮੋਨੂ, ਤਿੰਨੇ ਮੇਰਾ ਬੱਚਾ ਖਾ ਗਏ ਨੇਗੇ। ਹਾਏ, ਸੁੱਤੇ ਨੂੰ ਹੀ ਮਾਰ ਗਏ ਨੇ ਉਹਨੂੰ, ਮੇਰੇ ਬੱਚੇ ਨੂੰ।
ਕਿਉਂ ਮਾਰ ਗਏ ਜੀ? ਤੁਹਾਨੂੰ ਕੀ ਲੱਗਦਾ?
ਪਤਾ ਨਹੀਂ, ਪਤਾ ਨਹੀਂ, ਕੋਈ ਖੁੰਦਕ ਦਿਲ ਚ ਰੱਖੀ ਸੀ ਉਹਨਾਂ ਨੇ। ਮੈਂ ਨਹੀਂ ਸੀ ਜਾਣਦੀ, ਮੇਰੇ ਘਰ ਬੈਠਾ ਦੁਸ਼ਮਣ ਮੇਰੇ ਬੱਚੇ ਦੇ। ਮੈਨੂੰ ਨਹੀਂ ਸੀ ਪਤਾ।
ਤਿੰਨੋਂ ਹੀ ਮਾਰ ਗਏ ਉਹਦੇ ਚਾਚੇ ਮੇਰੇ ਭਾਂਜੇ ਨੂੰ ਅੰਦਰ ਸੁੱਤੇ ਪਏ ਨੂੰ, ਸੁੱਤੇ ਪਏ ਨੂੰ ਹੀ ਮਾਰ ਗਏ। ਮਾਂ ਸੈਰ ਤੇ ਗਈ ਹੋਈ ਸੀ, ਪਿਓ ਡਿਊਟੀ ਚਲਾ ਗਿਆ। ਇਹਨਾਂ ਦੀ ਪਤਾ ਨਹੀਂ ਕੀ ਰੰਜਿਸ਼ ਇਹਨਾਂ ਨੇ ਕੱਢ ਲਈ ਸਾਡੇ ਬੱਚੇ ਨਾਲ।
ਮੇਰਾ ਬੱਚਾ ਮਾਰ ਗਏ ਮਾਸੂਮ ਜਿਹਾ, 13 ਸਾਲ ਦਾ ਮੇਰਾ ਬੱਚਾ ਸੀਗਾ, ਸੁੱਤੇ ਨੂੰ ਮਾਰ ਗਏ। ਉਹਦੇ ਤਿੰਨੇ ਚਾਚੇ ਜੋਨੀ, ਹੈਪੀ, ਮੋਨੂ, ਤਿੰਨੇ ਮੇਰਾ ਬੱਚਾ ਖਾ ਗਏ ਨੇਗੇ।
ਤਿੰਨੋਂ ਹੀ ਮਾਰ ਗਏ ਉਹਦੇ ਚਾਚੇ ਮੇਰੇ ਭਾਂਜੇ ਨੂੰ ਅੰਦਰ ਸੁੱਤੇ ਪਏ ਨੂੰ, ਸੁੱਤੇ ਪਏ ਨੂੰ ਹੀ ਮਾਰ ਗਏ। ਮਾਂ ਸੈਰ ਤੇ ਗਈ ਹੋਈ ਸੀ, ਪਿਓ ਡਿਊਟੀ ਚਲਾ ਗਿਆ। ਇਹਨੇ ਆ ਕੇ ਦੇਖਿਆ ਖੂਨੋ ਖੂਨ ਹੋਇਆ ਪਿਆ, ਉੱਪਰੋਂ ਦੀ ਕੋਲ ਘਰ ਬੈਠੇ ਹੋਏ ਨਹੀਂ ਉੱਠ ਰਹੇ, ਕੋਲ ਬੈਠੇ ਹੋਏ ਨੇ। ਇਹਨਾਂ ਨੂੰ ਕੀ ਸੁਣੀ ਨਹੀਂ ਉਹਦੀ ਆਵਾਜ਼? ਸਭ ਸੁਣੀ ਹੈ ਇਹਨਾਂ ਦੀ। ਪਤਾ ਨਹੀਂ ਕੀ ਰੰਜਿਸ਼ ਇਹਨਾਂ ਨੇ ਕੱਢ ਲਈ ਸਾਡੇ ਬੱਚੇ ਨਾਲ।
ਮੇਰਾ ਬੱਚਾ।
ਇਹਨਾਂ ਨੇ ਰੰਜਿਸ਼ ਕੱਢੀ ਹੈ। ਚਾਕੂ ਪੇਟ ਚੋਂ ਕੱਢਿਆ ਮਾਂ ਨੇ ਆ ਕੇ, ਪੇਟ ਚੋਂ ਕੱਢਿਆ।
ਕਰਨੈਲ ਸਿੰਘ ਜੀ, ਕੀ ਹੋਇਆ ਉਰੇ?
ਮੈਂ ਤਾਂ ਤ੍ਰਿਪੜੀ ਰਹਿੰਦਾ ਜੀ।
ਅੱਛਾ ਜੀ।
ਸਵੇਰੇ ਮੈਸੇਜ ਆਇਆ ਸੀ ਬਾਈ ਸ਼ਰਨੇ ਨੂੰ ਚਾਕੂ ਮਾਰ ਕੇ ਮਾਰਤਾ।
ਅੱਛਾ ਜੀ।
ਮੈਂ ਕਿਹਾ ਫੇਰ? ਕਹਿੰਦੇ ਨਹੀਂ ਮਾਰਤਾ, ਤੁਸੀਂ ਜਲਦੀ ਆ ਜਾਓ। ਮੈਂ ਵਿਸ਼ਵਾਸ ਹੀ ਨਹੀਂ ਕੀਤਾ।
ਕਿਹਨੇ ਮਾਰਤਾ ਜੀ?
ਕੀ ਪਤਾ ਕਿਹਨੇ ਮਾਰਤਾ।
ਉਹਦੇ ਚਾਚੇ ਨੇ ਮਾਰਿਆ, ਕੀ ਪਤਾ।
ਓਏ ਇੱਕ ਮਿੰਟ ਰੁਕਤਾ ਜਾ ਤੂੰ। ਓਏ ਉਹ ਰੁਕਦਾ ਜਾ।
ਚਾਚੇ ਨੇ ਮਾਰਿਆ ਉਹਦੇ ਨੇ।
ਫੇਰ ਫੋਨ ਆਇਆ, ਮੈਂ ਕਿਹਾ ਮੈਨੂੰ ਤਰੀਕੇ ਨਾਲ ਗੱਲ ਦੱਸ ਵੀ ਕਿਹਨੂੰ ਮਾਰਿਆ, ਕਿਹਨੇ ਮਾਰਿਆ, ਕੀ ਮਾਰਿਆ।
ਸਹੀ ਗੱਲ ਕਰੋ। ਨਾਲ ਚਾਚੇ ਨੇ।
ਉਹ ਕਹਿੰਦਾ ਜੀ ਜੋਨੀ ਜੋਨੀ ਹੈ, ਇਹਦਾ ਚਾਚਾ ਜੋਨੀ।
ਨਾਮ ਲਓ ਜੋਨੀ ਦਾ।
ਉਹ ਚੁੱਪ।
ਮੋਨੂ, ਹੈਪੀ, ਦਾਦੀ ਕਿੰਨੇ ਰਲੇ ਹੋਏ ਨੇ? ਕੀ ਪੁੱਛ ਰਹੇ ਹੋ?
ਕਰੋ ਜੀ। ਹਾਂਜੀ, ਕੀ ਹੋਇਆ ਜੀ?
ਮੇਰਾ ਬੱਚਾ ਮਾਰ ਕੇ, ਮਾਸੂਮ ਜਿਹਾ 13 ਸਾਲ ਦਾ ਮੇਰਾ ਬੱਚਾ ਸੀਗਾ, ਸੁੱਤੇ ਨੂੰ ਮਾਰ ਗਏ।
ਕੌਣ ਮਾਰ ਗਿਆ?
ਹਾਏ, ਉਹਦੇ ਤਿੰਨੇ ਚਾਚੇ ਜੋਨੀ, ਹੈਪੀ, ਮੋਨੂ, ਤਿੰਨੇ ਮੇਰਾ ਬੱਚਾ ਖਾ ਗਏ ਨੇਗੇ। ਹਾਏ, ਸੁੱਤੇ ਨੂੰ ਹੀ ਮਾਰ ਗਏ ਨੇ ਉਹਨੂੰ, ਮੇਰੇ ਬੱਚੇ ਨੂੰ।
ਕਿਉਂ ਮਾਰ ਗਏ ਜੀ? ਤੁਹਾਨੂੰ ਕੀ ਲੱਗਦਾ?
ਪਤਾ ਨਹੀਂ, ਪਤਾ ਨਹੀਂ ਕੋਈ ਖੁੰਦਕ ਦੇ ਨਜ਼ਰ ਰੱਖੀ ਸੀ ਉਹਨਾਂ ਨੇ। ਮੈਂ ਨਹੀਂ ਸੀ ਜਾਣਦੀ, ਮੇਰੇ ਘਰ ਬੈਠਾ ਦੁਸ਼ਮਣ ਮੇਰੇ ਬੱਚੇ ਦੇ। ਮੈਨੂੰ ਨਹੀਂ ਸੀ ਪਤਾ।